ਬਾਕੀ ਜੇ ਜੇ ਇੰਡੀਵਿਜੂਅਲ ਫਰੀਡਮ ਦੀ ਗੱਲ ਕਰਨੀ ਹੋਵੇ, ਨਿੱਜੀ ਆਜ਼ਾਦੀ ਦੀ ਗੱਲ ਕਰਨੀ ਹੋਵੇ, ਮੈਡਮ ਸਿੱਧੂ ਡਾਕਟਰ ਨੇ, ਪ੍ਰਤਿਸ਼ਠਿਤ ਨਾਗਰਿਕ ਨੇ, ਉਹਨਾਂ ਦਾ ਇੱਕ ਲੰਬਾ ਸਿਆਸੀ ਕੈਰੀਅਰ ਹੈਗਾ। ਉਹਨਾਂ ਨੇ ਆਪਣੇ ਕੈਰੀਅਰ ਨੂੰ ਕਿਸ ਪਾਰਟੀ ਨਾਲ ਲੱਗ ਕੇ ਪਰਸੂ ਕਰਨਾ ਹੈਗਾ, ਉਹਨਾਂ ਦਾ ਨਿੱਜੀ ਮਾਮਲਾ ਹੈਗਾ ਹੈ। ਇਹਦੇ 'ਚ ਮੈਂ ਦਖਲਅੰਦਾਜ਼ੀ ਮੈਂ ਮੈਂ ਇਹ 'ਤੇ ਕੋਈ ਇਹਦੇ ਟਿੱਪਣੀ ਕੀ ਕਰਨੀ ਹੈਗੀ ਹੈ। ਸੋ
ਡਾਕਟਰ ਸਾਹਿਬ, ਤੁਹਾਡੇ ਨਾਲ ਤਾਂ ਕਾਫੀ ਨੇੜਤਾ ਸੀ, ਪਰ ਕੱਲ੍ਹ ਉਹਨਾਂ ਨੇ ਟਵੀਟ ਦੇ ਵਿੱਚ ਤੁਹਾਡੇ ਤੇ ਵੀ ਸਵਾਲ ਚੱਕੇ ਨੇਗੇ ਤੇ ਕਿਹਾ ਹੈਗਾ ਕਿ ਉਹਨਾਂ ਦੇ ਵੱਲ ਤੇ ਉੱਪਰ ਐਕਸ਼ਨ ਕਿਉਂ ਨਹੀਂ ਲਿਆ ਗਿਆ ਤੁਹਾਡੇ ਉੱਪਰ ਰਾਜਾ ਵੜਿੰਗ ਦੇ ਦੁਆਰਾ। ਕੀ ਕੋਈ ਪਹਿਲਾਂ ਗੱਲਬਾਤ ਹੋਈ ਹੈ ਕਿ ਤੁਹਾਡੇ ਨਾਲ ਵੀ ਕੋਈ ਮਨਮੁਟਾਵ ਚੱਲ ਰਿਹਾ ਹੋਵੇ ਜਾਂ ਤੁਹਾਡਾ ਵੀ ਨਾਮ ਵਿੱਚ ਲਿਖਿਆ ਗਿਆ, ਭੱਠਲ ਮੈਡਮ ਦਾ ਨਾਮ ਲਿਖਿਆ ਗਿਆ ਜੀ?
ਨਹੀਂ, ਮੇਰੇ ਤੇ ਤਾਂ ਕੋਈ ਐਕਸ਼ਨ ਨਹੀਂ ਸੀ। ਮੇਰੇ ਤਾਂ ਕੀ ਐਕਸ਼ਨ ਲੈਣਾ ਸੀਗਾ? ਮੈਂ ਤਾਂ
ਨਹੀਂ, ਉਹ ਕਹਿੰਦੇ ਜੀ ਬਿਆਨਬਾਜ਼ੀ ਤਾਂ ਡਾਕਟਰ ਸਾਹਿਬ ਵੀ ਕਰ ਰਹੇ ਨੇਗੇ, ਭੱਠਲ ਮੈਡਮ ਵੀ ਕਰ ਰਹੇ ਨੇਗੇ।
ਨਹੀਂ ਨਹੀਂ ਬਿਆਨਬਾਜ਼ੀ ਅਸੀਂ ਹੋਰ ਤਰ੍ਹਾਂ ਕਰਦੇ ਹੈਗੇ। ਅਸੀਂ ਆਪਣੇ ਆਪਣੇ ਹਾਈ ਕਮਾਂਡ ਨੂੰ ਆਗਾਹ ਕਰਦੇ ਹਾਂ, ਆਪਣੀ ਹਾਈ ਕਮਾਂਡ ਨੂੰ ਅਸੀਂ ਆਪਣੀ ਸਲਾਹ ਦਿੰਦੇ ਹਾਂ। ਉਹ ਬਿਆਨਬਾਜ਼ੀ ਥੋੜ੍ਹੀ ਹੁੰਦੀ ਉਹ। ਇਹ ਉਹਨਾਂ ਦਾ ਪਰਿਵਾਰਕ ਫੈਸਲਾ ਹੈਗਾ ਜੀ। ਉਹ
ਨਹੀਂ, ਤੁਹਾਡੇ
ਪੰਜਾਬ ਪ੍ਰਧਾਨ ਤੇ ਬੜੀ ਟਿੱਪਣੀ ਕੀਤੀ ਉਹਨਾਂ ਨੇ ਕਾਫੀ ਜ਼ਿਆਦਾ।
ਉਹਨਾਂ ਨੂੰ ਕਿਹਾ ਜੀ ਵੀ ਕਿ ਕਾਫੀ ਜਿਹੜੇ ਕਰਪਟ ਲੀਡਰ ਨੇਗੇ, ਕਾਫੀ ਕਰਪਟ ਪ੍ਰਧਾਨ ਹੈ, ਅਜਿਹਾ ਪ੍ਰਧਾਨ ਹੈ ਜਿਹੜਾ ਹੁਣ ਤੱਕ ਮਿਲਿਆ।
ਇਹ ਉਹਨਾਂ ਨੂੰ ਪਤਾ ਹੋਊਗਾ ਜੀ ਕਿ ਕਿ ਕਿਉਂ ਕਿਹਨਾਂ ਕਿਸ ਆਧਾਰ 'ਤੇ ਕਹਿ ਰਹੇ ਆ ਜਾਂ ਕਿਵੇਂ ਕਹਿ ਰਹੇ ਆ।
ਅੱਜ ਅੱਜ ਪ੍ਰਧਾਨ ਮੰਤਰੀ ਵੀ ਇੱਥੇ ਆ ਰਹੇ ਨੇਗੇ ਤੇ ਕੀ ਲੱਗਦਾ ਹੈਗਾ ਕਿ ਕੋਈ ਹੋਰ ਵੱਡੇ ਚਿਹਰੇ ਵੀ, ਜਿਵੇਂ ਚੰਨੀ ਸਾਹਿਬ ਦੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਕਿ ਉਹ ਵੀ ਸ਼ਾਇਦ ਬੀਜੇਪੀ 'ਚ ਜਾ ਸਕਦੇ ਨੇ, ਕੋਈ ਇੱਦਾਂ ਬਾਰੇ ਕੋਈ ਗੱਲ?
ਨਹੀਂ, ਚੰਨੀ ਖਾਲ ਚੰਨੀ ਸਾਹਿਬ ਦਾ ਮੇਰਾ ਖਿਆਲ ਨਹੀਂ ਹੈਗਾ। ਬਾਕੀ ਕਹਿਣਾ ਬਹੁਤ ਮੁਸ਼ਕਲ ਹੈਗਾ ਕਿ ਕਿ ਜਿੰਨੀ ਉਥਲ ਪੁਥਲ ਪੰਜਾਬ 'ਚ ਹੈਗੀ ਹੈ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ, ਉਹਦੇ 'ਚ ਕਿਹੜਾ ਬੰਦਾ ਕਿ ਕਿੱਧਰ ਜਾ ਰਿਹਾ ਹੈਗਾ, ਇਹ ਇਸ ਬਾਰੇ ਕਹਿਣਾ ਬਹੁਤ ਮੁਸ਼ਕਲ ਹੈਗਾ।
ਸਰਕਾਰ
ਹਾਂ, ਦਿੱਕਤਾਂ ਹੈਗੀਆਂ ਕਾਂਗਰਸ ਹੁਣ ਦੀਆਂ ਨਹੀਂ, ਬਹੁਤ ਪੁਰਾਣੀਆਂ ਦਿੱਕਤਾਂ ਹੈਗੀਆਂ। ਧੜੇਬੰਦੀ ਕਾਂਗਰਸ ਜੱਗ ਜਾਹਰ ਹੈਗੀ ਹੈ ਅਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਇੱਕ ਧੜੇਬੰਦੀ ਖਤਮ ਹੋ ਕੇ ਇਕਜੁੱਟ ਹੋ ਕੇ ਪੰਜਾਬ ਜਿਹੜੀ ਕਾਂਗਰਸ ਹੈ ਉਹ ਸਤਾਈ ਦੀ ਚੋਣਾਂ 'ਚ ਕੁੱਦੇ ਅਤੇ ਪੰਜਾਬ ਦੇਖੋ, ਅਸੀਂ ਦਿੱਲੀ ਜਾ ਰਹੇ ਹਾਂ ਹੁਣ, ਅਸੀਂ ਹੋਰ ਇਸ ਸੈਂਟਰ ਨੂੰ ਕਹਾਂਗੇ ਕਿ ਹੋਰ ਗੰਭੀਰਤਾ ਨਾਲ ਇਸ ਮਸਲੇ ਨੂੰ ਨਜਿੱਠੇ ਅਤੇ ਜਿਹੜੇ ਮਤਲਬ ਉਹਨਾਂ ਨੇ ਦੇਖੋ ਨੇਕੀ ਦਾ ਫਰਕ ਤਾਂ ਹੱਥ ਹੀ ਪੈਂਦਾ, ਹੋਰ ਨਹੀਂ, ਹੋਰ ਤਾਂ ਹਵਾ ਹੀ ਹਵਾ ਹਵਾ 'ਚ ਫਰਕ ਪੈ ਜਾਂਦਾ।
ਪਰ ਸਰ ਕਿਵੇਂ ਹੋਊਗੀ? ਹੂੰ ਹੂੰ।
ਲੋਕੀ ਹਵਾ ਦੇਖ ਕੇ ਚਾਰ ਗੱਲਾਂ ਫੈਸਲਾ ਕਰ ਲੈਂਦੇ ਹੈਗੇ ਆ। ਸੋ ਪਰ ਬਹੁਤਾ ਜਿਹੜਾ ਫਰਕ ਹੈ, ਕਿਉਂਕਿ ਮੈਡਮ ਕਾਫੀ ਚਿਰ ਤੋਂ ਗੈਰ ਸਰਗਰਮ ਸੀਗੇ ਕਾਂਗਰਸ ਵਿੱਚ।